ਸਤਿ ਸ਼੍ਰੀ ਅਕਾਲ, hamdardtv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਗਰਮੀ ਆ ਚੁੱਕੀ ਹੈ, ਅਜਿਹੇ ਦੇ ਵਿੱਚ Cold drink ਤਾਂ ਸਾਰਿਆਂ ਨੂੰ ਹੀ ਪਸੰਦ ਹੁੰਦੀ ਹੈ ਤੇ ਗਰਮੀਆਂ ਦੇ ਵਿੱਚ ਖਾਸ ਤੌਰ ਤੇ ਤਾਂ ਮਜ਼ਾ ਹੀ ਆ ਜਾਂਦਾ ਹੈ ਜਦੋਂ Cold drink ਪੀਂਦੇ ਆ, ਠੰਡੀ ਠੰਡੀ Cold drink. ਪਰ ਕੀ ਤੁਹਾਨੂੰ ਪਤਾ ਹੈ ਕਿ Cold drink ਦੇ ਨਾਲ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ? ਜੀ ਹਾਂ, ਖਾਸ ਕਰ ਬੱਚਿਆਂ ਨੂੰ ਤਾਂ ਜੋ Cold drink ਹੈ ਉਹ ਬਹੁਤ ਜ਼ਿਆਦਾ ਪਸੰਦ ਹੈ ਤੇ ਉਹ ਕਈ ਵਾਰੀ ਤਾਂ ਬੱਚੇ ਜੋ ਨੇ ਉਹ ਮਾਪਿਆਂ ਤੋਂ ਜ਼ਿੱਦ ਕਰਦੇ ਨੇ Cold drink ਮੰਗਾਉਣ ਦੇ ਲਈ ਤੇ ਮਾਪੇ ਫਿਰ ਪਹਿਲਾਂ ਮਨਾ ਕਰਦੇ ਨੇ, ਲੇਕਿਨ ਬਾਅਦ ਦੇ ਵਿੱਚ ਉਹ ਲੈ ਕੇ ਦੇ ਵੀ ਦਿੰਦੇ ਨੇ। ਪਰ ਹੁਣ ਸ਼ਾਇਦ ਤੁਹਾਨੂੰ ਦੇਣ ਤੋਂ ਪਹਿਲਾਂ ਸੋਚਣਾ ਪਵੇਗਾ, ਸੋਚਣਾ ਇਹ ਪਵੇਗਾ ਕਿ ਜੇਕਰ ਸਾਡਾ ਬੱਚਾ ਸਾਨੂੰ ਫੋਰਸ ਕਰ ਰਿਹਾ, ਜ਼ਿੱਦ ਕਰ ਰਿਹਾ, ਤਾਂ ਕੀ ਅਸੀਂ ਉਹਨੂੰ ਦਈਏ? ਜੇ ਦਵਾਂਗੇ ਤਾਂ ਕੋਈ ਨੁਕਸਾਨ ਤਾਂ ਨਹੀਂ ਹੋਵੇਗਾ? ਕੀ ਕੁਝ ਨੁਕਸਾਨ ਹੋ ਸਕਦੇ ਨੇ ਤੇ ਕਿਵੇਂ ਤੁਸੀਂ ਇਸ ਦੇ ਨਾਲ ਬਚ ਸਕਦੇ ਹੋ, ਬੱਚਿਆਂ ਨੂੰ ਕਿਵੇਂ ਸਮਝਾ ਸਕਦੇ ਹੋ, ਉਸ ਦੇ ਲਈ ਦੇਖੋ ਇਹ ਖਾਸ ਰਿਪੋਰਟ।
ਜੇਕਰ ਅਸੀਂ ਬੱਚਿਆਂ ਨੂੰ Cold drink ਦੇਣ ਦੀ ਗੱਲ ਕਰੀਏ ਤਾਂ ਜਿੰਨਾ ਜ਼ਿਆਦਾ ਅਸੀਂ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖਾਂਗੇ, ਉਨਾ ਹੀ ਉਹਨਾਂ ਦੀ ਸਿਹਤ ਦੇ ਲਈ ਬਿਹਤਰ ਹੋਵੇਗਾ। Cold drink ਦੇ ਵਿੱਚ ਬਹੁਤ ਜ਼ਿਆਦਾ ਚੀਨੀ ਹੁੰਦੀ ਹੈ ਜੋ ਬੱਚਿਆਂ 'ਚ ਮੋਟਾਪਾ ਪੈਦਾ ਕਰ ਸਕਦੀ ਹੈ। ਜਦੋਂ ਬੱਚੇ ਇਸ ਨੂੰ ਪੀਂਦੇ ਹਨ ਤਾਂ ਉਹਨਾਂ ਦੀ ਕੈਲੋਰੀ ਦੀ ਮਾਤਰਾ ਵਧਣ ਲੱਗ ਜਾਂਦੀ ਹੈ, ਜਿਸ ਕਾਰਨ ਉਹ ਬਚਪਨ ਵਿੱਚ ਹੀ ਮੋਟਾਪੇ ਦਾ ਸ਼ਿਕਾਰ ਹੋ ਜਾਂਦੇ ਹਨ। ਬੱਚਿਆਂ ਨੂੰ ਤਾਜ਼ੇ ਫਲਾਂ ਦਾ ਜੂਸ ਪੀਣ ਦੀ ਆਦਤ ਪਾਓ। ਵੈਸੇ ਤਾਂ Cold drink ਵੱਡਿਆਂ ਦੇ ਲਈ ਵੀ ਨੁਕਸਾਨ ਕਰਦੀ ਹੈ, ਪਰ ਜੇਕਰ ਤੁਸੀਂ ਪੀ ਰਹੇ ਹੋ ਤਾਂ ਕੋਸ਼ਿਸ਼ ਕਰੋ ਕਿ ਬੱਚਿਆਂ ਦੇ ਸਾਹਮਣੇ Cold drinks ਨਾ ਪੀਓ। ਜ਼ਿਆਦਾ Cold drinks ਪੀਣ ਦੇ ਨਾਲ ਬੱਚਿਆਂ ਦੇ ਵਿੱਚ ਟਾਈਪ 2 ਡਾਇਬੀਟੀਜ਼ ਦਾ ਖਤਰਾ ਵੱਧ ਸਕਦਾ ਹੈ। ਇਸ ਦੇ ਨਾਲ ਹੀ ਬੱਚਿਆਂ ਦੀਆਂ ਹੱਡੀਆਂ ਵੀ ਕਮਜ਼ੋਰ ਹੋ ਜਾਂਦੀਆਂ ਹਨ ਤੇ ਦੰਦ ਵੀ ਕਮਜ਼ੋਰ ਹੋ ਜਾਂਦੇ ਨੇ, ਨਾਲ ਉਹਨਾਂ ਤੇ ਪੀਲਾਪਣ ਵੀ ਆ ਜਾਂਦਾ ਹੈ। ਉਹਨਾਂ ਨੂੰ ਛੋਟੀ ਉਮਰ ਦੇ ਵਿੱਚ ਕਈ ਸਰੀਰਕ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਬੱਚਿਆਂ ਨੂੰ ਪੋਸ਼ਕ ਤੱਤਾਂ ਵਾਲੀਆਂ ਚੀਜ਼ਾਂ ਪੀਣ ਦੀ ਆਦਤ ਪਾਓ ਤਾਂ ਜੋ ਤੁਹਾਡਾ ਬੱਚਾ ਸਿਹਤਮੰਦ ਰਹੇ।
ਜੀ ਹਾਂ, 2 ਮਿੰਟ ਦੀ ਖੁਸ਼ੀ ਦੇ ਲਈ ਤੁਸੀਂ ਬੱਚਿਆਂ ਨੂੰ Cold drink ਤਾਂ ਦੇ ਦਿੰਦੇ ਹੋ, ਪਰ ਸ਼ਾਇਦ ਹੁਣ Cold drink ਦੇਣ ਤੋਂ ਪਹਿਲਾਂ ਤੁਸੀਂ 10 ਵਾਰੀ ਤਾਂ ਜ਼ਰੂਰ ਸੋਚੋਗੇ, ਕਿਉਂਕਿ ਜੇਕਰ ਤੁਸੀਂ 2 ਮਿੰਟ ਦੀ ਖੁਸ਼ੀ ਦੇਖਣ ਦੇ ਲਈ ਬੱਚੇ ਨੂੰ Cold drink ਦੇ ਦਿੱਤੀ ਤਾਂ ਫਿਰ ਵੱਡਾ ਨੁਕਸਾਨ ਜੋ ਹੈ ਉਹ ਹੋ ਸਕਦਾ ਹੈ। ਵੱਡਾ ਨੁਕਸਾਨ ਹੋ ਸਕਦਾ ਹੈ ਇਹ ਕਿ ਸ਼ੂਗਰ ਵਰਗੀ ਬਿਮਾਰੀ ਹੋ ਸਕਦੀ ਹੈ ਤੇ ਨਾਲ ਹੀ ਹੋਰ ਵੀ ਬਿਮਾਰੀਆਂ ਲੱਗ ਸਕਦੀਆਂ ਨੇ। ਇਸ ਕਰਕੇ ਗਰਮੀ ਜ਼ਰੂਰ ਹੈ, ਲੇਕਿਨ ਗਰਮੀ ਦੇ ਵਿੱਚ ਤੁਸੀਂ Cold drink ਦਾ ਹੋਰ ਸਬਸਟੀਟਿਊਟ ਕਰ ਸਕਦੇ ਹੋ। ਤੁਸੀਂ ਉਹਨਾਂ ਨੂੰ ਨਿੰਬੂ ਪਾਣੀ ਜਾਂ ਹੋਰ ਹੈਲਦੀ ਡਰਿੰਕ ਦੇ ਸਕਦੇ ਹੋ ਤਾਂ ਜੋ ਬੱਚੇ ਜੋ ਨੇ ਉਹ Cold drink ਜੋ ਹੈ ਉਹ ਨਾ ਪੀਣ। ਜੀ ਹਾਂ, ਇਹ ਬਹੁਤ ਇੰਪੋਰਟੈਂਟ ਹੈ ਧਿਆਨ ਦੇ ਵਿੱਚ ਰੱਖਣ ਦੇ ਲਈ ਕਿ ਤੁਸੀਂ ਆਪ ਵੀ ਬੱਚਿਆਂ ਦੇ ਸਾਹਮਣੇ Cold drink ਬਿਲਕੁਲ ਵੀ ਨਾ ਪੀਓ। ਜੇ ਪੀਓਗੇ ਵੀ ਤਾਂ ਤੁਸੀਂ ਬੱਚਿਆਂ ਤੋਂ ਦੂਰ ਹੋ ਕੇ ਪੀਓ, ਕਿਉਂਕਿ ਬੱਚਿਆਂ ਨੂੰ ਕੋਈ ਵੀ ਬਿਮਾਰੀ ਛੇਤੀ ਲੱਗ ਜਾਂਦੀ ਹੈ ਤੇ ਤੁਸੀਂ ਆਪਣੇ ਬੱਚਿਆਂ ਨੂੰ ਇਸ ਤੋਂ ਬਚਾ ਸਕਦੇ ਹੋ। ਵੈਸੇ ਤਾਂ ਹਮਦਰਦ ਟੀਵੀ ਤੁਹਾਡੇ ਤੋਂ ਇਹੀ ਅਪੀਲ ਕਰੇਗਾ ਕਿ ਜੇਕਰ ਤੁਸੀਂ ਪੀ ਵੀ ਰਹੇ ਹੋ ਤਾਂ ਬਹੁਤ ਘੱਟ ਮਾਤਰਾ ਦੇ ਵਿੱਚ ਪੀਓ, ਤਾਂ ਜੋ ਤੁਹਾਡੀ ਜੋ ਸਿਹਤ ਹੈ ਉਹ ਖਰਾਬ ਨਾ ਹੋਵੇ। ਅਜਿਹੀਆਂ ਹੋਰ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਤੁਸੀਂ ਹਮਦਰਦ ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।